ਵੀ ਆਮ ਘਰਾਂ ਦੇ ਮੁੰਡੇ ਕਿੱਥੋਂ ਆ ਗਏ ਇਹ? ਇਹਨਾਂ ਦੇ ਇਹੀ ਨਹੀਂ ਨਿਕਲਦੀ। ਕਹਿੰਦਾ ਮੰਤਰੀ, ਕਹਿੰਦਾ ਮੰਤਰੀ ਕਿਹੜੇ ਨੇ? ਹੁਣ ਮੰਤਰੀ ਤੈਨੂੰ ਪੁੱਛਕੇ ਬਣਾਉਣੇ ਨੇ? ਹੁਣ ਮੰਤਰੀ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈ ਸਰ। ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ ਬਣਾਉਣਗੇ ਜਿਹਨੂੰ ਬਣਾਉਣਾ, ਸਾਡੀ ਹਾਈ ਕਮਾਂਡ ਬਣਾਊਗੀ। ਹੁਣ ਇਹਨਾਂ ਨੂੰ ਪੁੱਛ ਕੇ ਬਣਾਉਣਾ ਮੰਤਰੀ ਕਿਸੇ ਨੇ? ਇਹ ਮੰਤਰੀਆਂ ਤੇ ਇਤਰਾਜ਼ ਕਰਦੇ ਨੇ, ਅਫਸਰਾਂ ਤੇ ਇਤਰਾਜ਼ ਕਰਦੇ ਨੇ। ਕੱਲੀ ਸਾਰੀ ਕਾਨੂੰਨ ਦੀ ਕਿਤਾਬ ਇਹਨਾਂ ਕੋਲੇ ਹੋ ਗਈ, ਕੱਲੀ ਸਾਰੇ ਚਾਹੁੰਦੇ ਨੇ, ਪਰ ਤੁਹਾਡੀ ਇੱਛਾ ਨਹੀਂ ਪੂਰੀ ਹੋਣ ਵਾਲੀ ਜਿਹੜੀ ਗੱਲ ਤੇ ਤੁਸੀਂ ਤੁਰੇ ਫਿਰਦੇ ਹੋ।
ਅੱਗੇ ਤੋਂ। ਠੀਕ ਹੈ।
ਮੈਂ ਬਾਜਵਾ ਸਾਹਿਬ ਤੁਹਾਨੂੰ, ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਬਾਜਵਾ ਸਾਹਿਬ ਨੂੰ ਕਹਿਣੀ ਚਾਹੁੰਦਾ ਕਿ ਘੱਟ ਤੋਂ ਘੱਟ ਇਸ ਸਮੇਂ, ਬੇਨਤੀ ਕਰਦਾ ਮੈਂ ਤੁਹਾਨੂੰ, ਇਸ ਸਮੇਂ ਰਾਜਨੀਤੀ ਨਾ ਕਰੋ। ਅੱਜ ਪੰਜਾਬ ਦੇ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪੰਜਾਬ ਦੇ ਲੋਕਾਂ ਨੂੰ ਮਦਦ ਦੀ ਲੋੜ ਹੈ। ਤੁਸੀਂ ਆਹ ਸੁਨੇਹਾ ਦੇ ਰਹੇ ਹੋ? Leader of opposition, leader of opposition ਇਹ ਕਹੇ ਕਿ ਕੋਈ ਪੈਸਾ ਦੇਣ ਦੀ ਲੋੜ ਨਹੀਂ। ਕਿੱਡੇ ਸ਼ਰਮ ਦੀ ਗੱਲ ਹੈ ਇਹ ਸਰ।
ਠੀਕ ਹੈ।
ਕਿੱਡੇ ਸ਼ਰਮ ਦੀ ਗੱਲ ਹੈ ਕਿ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੇ ਕਿ ਕੋਈ ਪੈਸਾ ਨਾ